ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਜਾ ਰਾਜ ਸਿੰਘ ਅਰਪਾ ਖਰਮਾ ਤਰਨਾ ਦਲ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ। ਜੋ ਸਾਰਿਆਂ ਨੂੰ ਪਤਾ ਕਿ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ, ਤੇ ਮੇਰੇ ਨਾਲ ਨੇ ਦੀਪਕ ਫੌਜੀ ਸਾਹਿਬ ਹਰਿਆਣੇ ਤੋਂ, ਇੱਧਰ ਬੱਚੀ ਆ ਡਾਕਟਰ ਰੀਤੂ, ਜਿਨ੍ਹਾਂ ਨੇ ਵਿਸ਼ਵ ਵਿਦਿਆਲਿਆ ਯੂਨੀਵਰਸਿਟੀ ਅੱਗੇ ਮੋਰਚਾ ਲਾਇਆ ਹੋਇਆ, ਤੇ ਨਾਲ ਨੇ ਪ੍ਰੋਫੈਸਰ ਸਾਹਿਬ, ਇਹ ਵੀ ਦਿੱਲੀ ਤੋਂ ਪਹੁੰਚੇ ਹੋਏ ਨੇ, ਹੋਰ ਨਿਹੰਗ ਸਿੰਘ ਫੌਜਾਂ ਤੇ ਪ੍ਰਾਚਾ ਸਾਹਿਬ ਨੇ ਵੀ ਆਉਣਾ, ਬਾਬਾ ਕੁਲਵਿੰਦਰ ਸਿੰਘ ਜੀ ਵੀ ਆ ਰਹੇ ਨੇ। ਥੋੜ੍ਹਾ ਜਿਹਾ ਟ੍ਰੈਫਿਕ ਕਰਕੇ ਅੱਜ ਲੇਟ ਹੋ ਗਏ। ਤੇ ਮੈਂ ਸਭ ਤੋਂ ਪਹਿਲਾਂ ਤੁਹਾਡਾ ਹੀ ਧੰਨਵਾਦ ਕਰਦਾ ਜਿੰਨਾ ਵੀ ਮੀਡੀਆ ਇੱਥੇ ਪਹੁੰਚਿਆ, ਸਾਡੀ ਵੇਟ ਕਰ ਰਿਹਾ 1.5 ਘੰਟੇ ਤੋਂ। ਤੇ ਅੱਜ ਦਾ ਵਿਸ਼ਾ ਇਹ ਆ ਵੀ ਡਾਕਟਰ ਰੀਤੂ ਨੇ ਵਿਸ਼ਵ ਵਿਦਿਆਲਿਆ ਦਿੱਲੀ ਦੇ ਵਿੱਚ ਇੱਕ ਮੋਰਚਾ ਲਾਇਆ ਹੋਇਆ। ਉਹ ਜਿਹੜੀ ਵਿਸ਼ਵ ਵਿਦਿਆਲਿਆ ਦੀ ਪ੍ਰਿੰਸੀਪਲ ਆ, ਉੱਥੋਂ ਦੀ ਹੈੱਡ ਆ, ਉਹਨੇ ਡਾਕਟਰ ਰੀਤੂ ਨੂੰ ਜਿਹੜਾ ਜਲੀਲ ਕੀਤਾ, ਐਸਸੀ ਕੋਟੇ ਦੇ ਵਿੱਚ ਸ਼ਬਦ ਬੋਲੇ ਜਿਹੜੇ ਨਾ ਸਹਿਣਯੋਗ ਸੀ। ਇਹਨਾਂ ਨੇ ਫਿਰ ਉਹ 'ਤੇ ਕੁਛ ਕੇਸ ਕਰਤਾ। 3-4 ਮਹੀਨਿਆਂ ਤੋਂ ਲਗਾਤਾਰ ਉੱਥੇ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ ਵਕੀਲਾਂ ਦੇ ਨਾਲ, ਭਾਨੂ ਪ੍ਰਤਾਪ ਜੀ, ਮਹਿਮੂਦ ਪ੍ਰਾਚਾ ਸਾਹਿਬ, ਡਾਕਟਰ ਰੀਤੂ ਜੀ, ਉੱਥੇ ਜਿਹੜੇ ਬਹੁਜਨ ਸਮਾਜ ਦੇ ਨੇ ਵੀਰ ਰਾਵਣ ਜੀ ਤੇ ਬਾਮਨ ਮੇਸਰਾਮ ਸਾਹਿਬ ਜਿਹੜੇ ਬਾਮ ਸੇਵ ਦੇ ਮੁਖੀ ਨੇ, ਸਾਰੇ ਇਹਨਾਂ ਦੇ ਸਮਰਥਨ ਦੇ ਵਿੱਚ ਨੇ। ਤੇ ਪਹਿਲਾਂ ਤਾਂ ਇਹ ਵੀ 5 ਤਰੀਕ ਨੂੰ ਇੱਕ ਵੱਡਾ ਪ੍ਰੋਟੈਸਟ ਜਿਹੜਾ ਦਿੱਲੀ ਦੇ ਵਿੱਚ ਹੋਣਾ ਇਹਨਾਂ ਦੇ ਹੱਕ ਦੇ ਵਿੱਚ ਉਸ ਪ੍ਰਿੰਸੀਪਲ ਦੇ ਵਿਰੁੱਧ, ਤੇ 31 ਤਰੀਕ ਨੂੰ ਬਾਮਨ ਮੇਸਰਾਮ ਜੀ ਵੱਲੋਂ ਜਿਹੜਾ ਈਵੀਐਮ ਦਾ ਮੁੱਦਾ ਉਸ ਨੂੰ ਲੈ ਕੇ ਉੱਥੇ ਪੱਕਾ ਮੋਰਚਾ ਖੁੱਲ੍ਹਣ ਜਾ ਰਿਹਾ। ਅਸੀਂ ਪੰਥਕ ਪੰਜਾਬ ਵੱਲੋਂ ਉੱਥੇ ਨੁਮਾਇੰਦਗੀ ਕਰਾਂਗੇ, ਬਾਬਾ ਕੁਲਵਿੰਦਰ ਸਿੰਘ ਜੀ ਦਾਸ, ਜਿੰਨੀਆਂ ਹੋਰ ਪੰਥਕ ਜਥੇਬੰਦੀਆਂ ਨੇ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਆਪਾਂ ਨੇ ਡਾਕਟਰ ਰੀਤੂ ਦਾ ਵੀ ਸਾਥ ਦੇਣਾ ਤੇ ਜੋ ਬਾਮਨ ਮੇਸਰਾਮ ਜੀ ਈਵੀਐਮ ਦਾ ਜਿਹੜਾ ਹੈਗਾ ਮੋਰਚਾ ਲਾਉਣ ਜਾ ਰਹੇ ਨੇ। ਦੇਖੋ, ਜਿਹੜੀ ਆ ਸਰਕਾਰ ਆ ਇਸ ਟਾਈਮ ਚੱਲ ਰਹੀ ਆ, ਉਹ ਲੋਕਾਂ ਦੀ ਚੁਣੀ ਹੋਈ ਨਹੀਂ, ਇਹ ਈਵੀਐਮ ਦੁਆਰਾ ਚੁਣੀ ਗਈ ਆ। ਤਾਂ ਹੀ ਲੋਕਾਂ ਦੇ ਉੱਤੇ ਭਾਰੀ ਤਸ਼ੱਦਦ ਹੋ ਰਹੇ ਨੇ, ਚਾਹੇ ਸਿੱਖ ਕੌਮ ਆ, ਮੁਸਲਮਾਨ ਆ, ਆਪਣੇ ਜਿਹੜੇ ਦੂਸਰੇ ਲੰਗਾਇਤ ਨੇ, ਬੋਧੀ ਨੇ, ਜੈਨੀ ਨੇ, ਈਸਾਈ ਨੇ, ਐਸਟੀ, OBC, ਸਾਰੇ ਜਿਹੜੇ ਵਰਗਾਂ ਦੇ ਉੱਤੇ ਜ਼ੁਲਮ ਕਰ ਰਹੀ ਆ। ਜੇ ਲੋਕਾਂ ਦੀ ਚੁਣੀ ਹੁੰਦੀ, ਵੋਟ ਦੁਆਰਾ ਚੁਣੀ ਹੁੰਦੀ ਸਰਕਾਰ, ਉਹ 100 ਵਾਰ ਸਾਰੇ ਵਰਗਾਂ ਦਾ ਖਿਆਲ ਰੱਖਦੀ, ਸਾਰਿਆਂ ਦਾ ਉਹ ਸਤਿਕਾਰ ਕਰਦੀ, ਪਰ ਇਹ ਈਵੀਐਮ ਦੀ ਪੈਦਾਇਸ਼ ਆ। ਤੇ ਹੁਣ ਵੀ ਜਿਹੜੀ ਇਲੈਕਸ਼ਨ ਹੋਣੀ ਆ 2-4 ਮਹੀਨਿਆਂ ਨੂੰ, ਉਹ ਵੀ ਅਸੀਂ ਮੰਗ ਕਰ ਰਹੇ ਆ ਜਿਹੜਾ ਚੋਣ ਕਮਿਸ਼ਨਰ ਆ ਉਹਦੇ ਅੱਗੇ ਧਰਨੇ ਵੀ ਲੱਗਣਗੇ, ਪ੍ਰੋਟੈਸਟ ਵੀ ਹੋਣਗੇ, ਪੱਕਾ ਮੋਰਚਾ ਵੀ ਲੱਗੂਗਾ ਵੀ ਜਿਹੜੀ ਬੈਲਟ ਪੇਪਰ ਦੇ ਉੱਤੇ ਇਲੈਕਸ਼ਨ ਕਰਾਈ ਜਾਵੇ, ਈਵੀਐਮ ਨੂੰ ਰੱਦ ਕੀਤਾ ਜਾਵੇ, ਕਿਉਂਕਿ ਜੇ ਈਵੀਐਮ ਦਾ ਇੱਕ ਬਟਨ ਦੱਬਦੇ ਆ, ਉਹ ਸਾਰੇ ਭਾਜਪਾ ਨੂੰ ਵੋਟ ਜਾਂਦੀ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਜਿਹੜਾ ਚੋਣ ਕਮਿਸ਼ਨਰ ਆ ਕਿ ਈਵੀਐਮ ਖਤਮ ਕਰਕੇ ਬੈਲਟ ਪੇਪਰ ਤੇ ਚੋਣ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਨੇ, ਭਾਰਤ ਦੀ ਜਨਤਾ, ਪੰਜਾਬ, ਹਰਿਆਣਾ, ਯੂਪੀ, ਜਿੰਨੇ ਵੀ ਹੈਗੇ ਨੇ ਸੂਬੇ ਸਾਰੇ, ਉਹਨਾਂ ਦੀ ਵੋਟ ਦਾ ਇਸਤੇਮਾਲ ਸਹੀ ਹੋ ਸਕੇ। ਉਹ ਸਹੀ ਤਾਂ ਹੋਊਗਾ ਜੇ ਬੈਲਟ ਪੇਪਰ ਦੇ ਉੱਤੇ ਜਿਹੜੀ ਹੈਗੀ ਚੋਣ ਹੋਊਗੀ, ਤਾਂ ਹੀ ਲੋਕਾਂ ਦੀ ਜਿਹੜੀ ਸਰਕਾਰ ਉਹ ਆ ਸਕਦੀ ਆ, ਤਾਂ ਹੀ ਉਹਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਜੇ ਲੋਕਾਂ ਦੁਆਰਾ ਚੁਣੀ ਹੋਊਗੀ।
ਬਾਬਾ ਜੀ, ਈਵੀਐਮ ਦੇ ਅਗੇਂਸਟ ਤੁਸੀਂ ਆਪੋਜੀਸ਼ਨ ਦਾ ਕੀ ਰੋਲ ਸਮਝਦੇ ਹੋ?
ਦੇਖੋ, ਈਵੀਐਮ ਜਿਹੜਾ ਹੈਗਾ, ਇਹ ਜਿਹੜਾ ਹੈਗਾ, ਇਹਨੂੰ ਹੈਂਗ ਕਰਕੇ ਜਿਹੜੀਆਂ ਸਰਕਾਰਾਂ ਨੇ ਉਹ ਆਪ ਜਿੱਤਦੀਆਂ ਨੇ, ਲੋਕਾਂ ਦੁਆਰਾ ਨਹੀਂ ਚੁਣੀ ਜਾਂਦੀ ਸਰਕਾਰ। ਇਸ ਕਰਕੇ ਸਾਰੇ ਵਰਗਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ। ਦੇਖੋ, ਪਹਿਲਾਂ ਬਾਹਰਲੀਆਂ ਕੰਟਰੀਆਂ ਸੀ, ਉੱਥੇ ਵੀ ਈਵੀਐਮ ਦਾ ਪ੍ਰਯੋਗ ਹੁੰਦਾ ਸੀ। ਉਦੋਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸਾਰੇ ਦੇਸ਼ਾਂ ਦੇ ਵਿੱਚ ਈਵੀਐਮ ਬੈਨ ਕਰਤੀ। ਫਿਰ ਭਾਰਤ ਦੇ ਵਿੱਚ ਹੀ ਈਵੀਐਮ ਕਿਉਂ? ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਈਵੀਐਮ ਬੰਦ ਕਰਕੇ ਬੈਲਟ ਤੇ ਹੀ ਜਿਹੜੀ ਚੋਣ ਹੋਣੀ ਚਾਹੀਦੀ ਹੈ, ਤਾਂ ਕਿ ਸਹੀ ਸਰਕਾਰ ਚੁਣੀ ਜਾ ਸਕੇ।
ਕਿਹੜੀ ਕਿਹੜੀ ਪਾਰਟੀ ਇਨਵੋਲਵ ਹੈ ਵਿੱਚ?
ਦੇਖੋ, ਇਸ ਟਾਈਮ ਤਾਂ ਜਿਹੜੇ ਹੈਗੇ ਨੇ ਬਾਵਨ ਮੇਸ਼ਰਾਮ ਜੀ ਨੇ, ਮਹਿਮੂਦ ਪ੍ਰਾਚਾ ਸਾਹਿਬ ਨੇ, ਡਾਕਟਰ ਰੀਤੂ ਜੀ ਨੇ, ਦੀਪਕ ਫੌਜੀ ਸਾਹਿਬ ਨੇ ਤੇ ਮਨੋਜ ਦੂਹਨ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ। ਦੇਖੋ, ਅਸੀਂ ਸਾਰਿਆਂ ਨੂੰ ਕਹਿੰਦੇ ਆ, ਇਹ ਇਕੱਲਾ ਸਾਡਾ ਮੁੱਦਾ ਨਹੀਂ। ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਕੋਈ ਇਲੈਕਸ਼ਨ ਲੜਨੀ। ਅਸੀਂ ਤਾਂ ਦੇਖੋ, ਜਦੋਂ ਵੀ ਕੋਈ ਜ਼ੁਲਮ ਹੁੰਦਾ, ਜਿਹੜੀ ਖਾਲਸਾ ਫੌਜ ਆ ਉਹ ਉੱਥੇ ਡਟ ਜਾਇਆ ਕਰਦੀ। ਅੱਜ ਭਾਰਤ ਦੇ ਲੋਕਾਂ ਉੱਤੇ ਜ਼ੁਲਮ ਹੋ ਰਿਹਾ, ਇਹ ਇੱਕ ਜ਼ੁਲਮ ਹੀ ਆ ਨਾ ਕਿ ਈਵੀਐਮ ਦਾ ਬਟਨ ਦਬੋ, ਇੱਕ ਪਾਰਟੀ ਨੂੰ ਵੋਟ ਜਾਵੇ, ਇਹ ਜ਼ੁਲਮ ਆ। ਜਿੱਥੇ ਜ਼ੁਲਮ ਹੋਵੇ ਉੱਥੇ ਅਸੀਂ ਖੜ ਜਾਂਦੇ ਆ, ਅਸੀਂ ਧੱਕਾ ਨਹੀਂ ਸਹਿਣ ਕਰ ਸਕਦੇ। ਇਹ ਜ਼ੁਲਮ ਨੂੰ ਰੋਕਣ ਵਾਸਤੇ ਹੁਣ ਅਸੀਂ ਜਿਹੜਾ ਇੱਕ ਵੱਡਾ ਮੋਰਚਾ ਲਾਉਣ ਦਿੱਲੀ ਜਾ ਰਹੇ ਹਾਂ ਤੇ ਉਹ ਸਾਰੀਆਂ ਜਿੰਨੀਆਂ ਪਾਰਟੀਆਂ ਨੇ, ਕੋਈ ਵੀ ਆ ਰਾਜਨੀਤਿਕ, ਅਸੀਂ ਕਿਸੇ ਪਾਰਟੀ ਦੇ ਨਹੀਂ ਹੈਗੇ, ਇੱਕ ਪਾਰਟੀ ਦੇ ਨਹੀਂ, ਅਸੀਂ ਸਾਰਿਆਂ ਦਾ, ਅਸੀਂ ਭਾਰਤ ਦੇ ਲੋਕਾਂ ਦੇ ਆ, ਅਸੀਂ ਪੰਥ ਦੇ ਆ, ਅਸੀਂ ਹੱਕ ਸੱਚ ਦੀ ਗੱਲ ਕਰੀਏ।
ਅਗਵਾਈ ਕੌਣ ਕਰੇਗਾ ਬਾਬਾ ਜੀ ਅਸੀਂ?
ਬਾਵਨ ਮੇਸ਼ਰਾਮ ਜੀ, ਪ੍ਰਾਚਾ ਸਾਹਿਬ, ਡਾਕਟਰ ਰੀਤੂ ਜੀ, ਦੀਪਕ ਸਾਹਿਬ ਕਰ ਰਹੇ ਨੇ ਅਗਵਾਈ, ਇਹ ਸਾਰੇ ਕਰਨਗੇ ਅਗਵਾਈ।
ਨਹੀਂ, ਸ਼ੁਰੂ ਕਦੋਂ ਹੋਏਗਾ ਜੀ ਮੋਰਚਾ?
ਇਹ 31 ਤਰੀਕ ਤੋਂ ਲੱਗਣ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਪ੍ਰੋਟੈਸਟ ਉਹ 5 ਤਰੀਕ ਤੋਂ। ਬਾਕੀ ਡਾਕਟਰ ਰੀਤੂ ਜੀ ਗੱਲ ਕਰਨਗੇ, ਦੱਸਣਗੇ।
ਇਹ ਪਹਿਲੀ ਵਾਰ ਵੇਖਿਆ ਜੀ ਅਕਾਲ ਤਖਤ ਸਾਹਿਬ ਤੇ ਈਵੀਐਮ ਦੇ ਖਿਲਾਫ ਜਿਹੜੀ ਆ ਆਵਾਜ਼ ਸ਼ੁਰੂ ਕਰਨ ਵਾਸਤੇ ਇਕੱਠੇ ਹੋ ਰਹੇ ਨੇ, ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਜੀ।
ਦੇਖੋ, ਸਾਡਾ ਤਾਂ ਜਿਹੜਾ ਅਰਦਾਸ ਆ ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ। ਅਸੀਂ ਜੋ ਵੀ ਕੰਮ ਸ਼ੁਰੂ ਕਰਨਾ, ਮੋਰਚਾ ਲਾਉਣਾ, ਸਾਡਾ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆ, ਸਾਡਾ ਤਾਂ ਇਹੀ ਇਸ਼ਟ ਆ, ਇਹੀ ਸਾਡਾ ਜਿਹੜਾ ਹੈਗਾ ਪਹਿਲ ਆ ਕਿ ਅਕਾਲ ਤਖਤ ਸਾਹਿਬ ਤੇ ਉੱਤੇ ਜਦੋਂ ਵੀ ਕੋਈ ਮੋਰਚਾ ਲਾਇਆ ਜਾਂਦਾ, ਉਹ ਅਕਾਲ ਤਖਤ ਸਾਹਿਬ ਤੇ ਹੀ ਸਿੱਖ ਜਿਹੜੇ ਅਰਦਾਸ ਕਰਦੇ ਨੇ, ਅਸੀਂ ਪੰਥਕ ਹੋਣ ਦੇ ਨਾਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਆਇਆ ਕਿ ਸਫਲਤਾ ਬਖਸ਼ਿਓ। ਇਹਦੇ ਵਿੱਚ ਸਾਡਾ ਨਹੀਂ ਇਕੱਲਿਆਂ ਦਾ, ਇਹਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਦਾ ਭਲਾ ਹੋਣ ਜਾ ਰਿਹਾ। ਉਹ ਹੋਊਗਾ ਜੇ ਈਵੀਐਮ ਹਟਦੀ ਆ ਤਾਂ ਇਹ ਅਸੀਂ ਹੱਕ ਸੱਚ ਦਾ ਕਰ ਰਹੇ ਹਾਂ।
ਕਈ ਲੋਕ ਤੇ ਈਵੀਐਮ ਨੂੰ ਤੇ ਭਾਰਤ ਸਰਕਾਰ ਨੂੰ ਨਹੀਂ ਮੰਨਦੇ, ਉਹ ਤੇ ਕਹਿੰਦੇ ਸਾਨੂੰ ਵੱਖਰਾ ਖਾਲਿਸਤਾਨ ਚਾਹੀਦਾ ਹੈ। ਕਿਸ ਤਰ੍ਹਾਂ ਵੇਖਦੇ ਹੋ ਜੇ ਇਸ ਤਰ੍ਹਾਂ ਦਾ?
ਦੇਖੋ, ਜਿਹੜੀ ਖਾਲਿਸਤਾਨ ਦੀ ਮੰਗ ਆ, ਦੇਖੋ ਇਸ ਟਾਈਮ ਸਾਡੇ ਉਹ ਚੱਲ ਰਹੇ ਨੇ, ਉਹ ਅਸੀਂ ਲੜਾਈ ਛੱਡਣੀ ਨਹੀਂ ਹੈਗੀ।
ਜੀ।
ਖਾਲਸਾ ਰਾਜ ਦੀ ਲੜਾਈ, ਬੰਦੀ ਸਿੰਘਾਂ ਦੀ ਲੜਾਈ, ਪਾਣੀਆਂ ਦੀ ਲੜਾਈ, ਕਿਸਾਨੀ ਦੇ ਮੁੱਦਿਆਂ ਉੱਤੇ ਜਿਹੜੀ ਲੜਾਈ ਚੱਲਦੀ ਹੈ ਐਮਐਸਪੀ ਦੀ, ਉਹ ਲੜਾਈਆਂ ਜਾਰੀ ਰਹਿਣਗੀਆਂ। ਪਰ ਇਸ ਟਾਈਮ ਜਿਹੜਾ ਮੁੱਦਾ ਉਹ ਇਲੈਕਸ਼ਨ ਨੂੰ ਲੈ ਕੇ ਈਵੀਐਮ ਦਾ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ। ਉਹ ਵੀ ਲੜਾਈਆਂ ਚੱਲਦੀਆਂ ਰਹਿਣਗੀਆਂ, ਉਹ ਆਪਦੀ ਜਗ੍ਹਾ ਤੇ ਨੇ। ਇਹ ਜਿਹੜਾ ਹੈਗਾ ਅਸਲ ਜਿਹੜੀ ਲੜਾਈ ਆ ਈਵੀਐਮ ਦੀ ਆ। ਈਵੀਐਮ ਹੀ ਸਾਰੀ ਜਿਹੜੀ ਮੁਸ਼ਕਲਾਂ ਦਾ ਜਿਹੜੀ ਜੜ੍ਹ ਆ ਸਾਰੀ।
ਲੇਕਿਨ ਰਾਹੁਲ ਗਾਂਧੀ ਵੀ ਈਵੀਐਮ ਨੂੰ ਲੈ ਕੇ ਬਹੁਤ ਰੌਲਾ ਪਾ ਰਹੇ ਨੇ, ਕਿ ਉਹ ਵੀ ਆਉਂਦੇ ਆ ਪਲੇਟਫਾਰਮ ਤੇ ਤੇ ਉਹਨਾਂ ਨੂੰ ਬਿਠਾਇਆ ਜਾਏਗਾ ਜੀ?
ਦੇਖੋ, ਅਸੀਂ ਤਾਂ ਕਹਿੰਦੇ ਵੀ ਜਿਹੜਾ ਮਰਜ਼ੀ ਆਵੇ, ਇਹ ਸਾਰਿਆਂ ਦੀ ਸਾਂਝੀ ਲੜਾਈ ਆ। ਬੈਲਟ ਪੇਪਰ ਤੇ ਚੋਣ ਹੋਵੇ, ਜਿਹੜੀ ਜਿੱਤਦੀ ਆ ਸਰਕਾਰ ਉਹਨੂੰ ਲੋਕ ਮਨਜ਼ੂਰ ਕਰਨਗੇ।
13 ਨੂੰ ਕਿਸਾਨ ਵੀ ਦਿੱਲੀ ਕੂਚ ਕਰ ਰਹੇ ਆ ਤੇ ਉੱਧਰ ਫਿਰ ਸਹਿਯੋਗ ਕੀਤਾ ਜਾਏਗਾ ਉਹਨਾਂ ਨਾਲ ਵੀ?
ਕੂਚ ਕਰ ਰਹੇ ਜੀ।
ਅਸੀਂ ਸਾਰਿਆਂ ਨਾਲ ਦੇਖੋ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਸਭ ਦੀਆਂ ਲੜਾਈਆਂ ਰੋੜੀ ਚੱਲ ਰਹੀਆਂ ਨੇ, ਅਸੀਂ ਸਾਰਿਆਂ ਦਾ ਸਾਥ ਦੇਵਾਂਗੇ।
ਤੁਹਾਡਾ ਮੋਰਚਾ ਵੱਖਰਾ ਰਹੂਗਾ, ਕਿਸਾਨਾਂ ਦਾ ਵੱਖਰਾ ਰਹੂਗਾ?
ਦੇਖੋ, ਉਹਨਾਂ ਨਾਲ ਵੀ ਅਸੀਂ ਮਦਦ ਕਰਾਂਗੇ, ਉਹ ਵੀ ਸਾਡੇ ਜਾ ਕੇ ਬੈਠ ਸਕਦੇ ਨੇ।
ਠੀਕ।
ਹੋ ਸਕਦਾ ਜਿਹੜਾ ਮੁੱਦਾ ਪਹਿਲਾਂ ਹੀ ਜਿਹੜਾ ਹੈਗਾ ਖਤਮ ਹੋ ਜਾਵੇ ਜੀ, ਸੰਗ ਜਿਹੜੀ ਲੋਕਾਂ ਦਾ ਜਿਹੜਾ ਹੈਗਾ ਉਹ।